ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਓ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਵਿਜ਼ਕੋ ਕਾਟਨ ਰਹੂਗੀ ਤੇ ਬਹੁਤ ਮਤਲਬ ਸੋਹਣਾ ਸਟੱਫ ਹੈ, ਪਲੱਸ ਦੁਪੱਟਾ ਸੂਟ ਰਹਿਣਗੇ। ਤੇ ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਲਓ ਜੀ, ਤੇ ਇਹਨਾਂ ਦਾ ਜਿਹੜਾ ਪ੍ਰਾਈਸ ਹੈਗਾ ਸਾਰਿਆਂ ਦਾ ਰਹੂਗਾ ਜੀ 3000, ਪਲੱਸ ਦੁਪੱਟਾ ਤੇ ਪਲੇਨ ਬਾਟਮ ਮਿਲੂਗੀ ਤੁਹਾਨੂੰ। ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਇੱਕ ਤੋਂ ਇੱਕ ਹਟ ਕੇ ਮਿਲੂਗਾ ਤੁਹਾਨੂੰ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਲੈ ਕੇ ਆਏਂਗੇ ਆਪਾਂ। ਲਓ ਜੀ, ਇਹ ਵਾਲੀ ਰਹੂਗੀ ਸ਼ਰਟ, ਦੇਖੋ ਬਹੁਤ ਜ਼ਿਆਦਾ ਸੋਹਣੇ ਕਲਰ ਨੇਗੇ, ਲਾਈਟ ਡਾਰਕ ਕੰਬੀਨੇਸ਼ਨ ਹੈਗਾ ਸਾਰਿਆਂ ਦਾ। ਲਓ ਜੀ, ਇਦਾਂ ਇਹ ਵਾਲੀ ਸ਼ਰਟ ਬਣੀ ਹੋਈ ਹੈਗੀ ਤੇ ਬਹੁਤ ਜ਼ਿਆਦਾ ਸੋਹਣਾ ਸੌਫਟ ਸਟੱਫ ਹੈਗਾ ਤੇ ਇਦਾਂ ਸ਼ਰਟ ਬਣੂਗੀ ਇਹਦੀ ਤੇ ਨਾਲ ਰਹੇਗੀ ਪਲੇਨ ਬਾਟਮ। ਇਦਾਂ ਕਰੀਮ ਕਲਰ ਦੀ ਬਾਟਮ ਹੈ ਪਲੇਨ, ਤੁਸੀਂ ਪਲਾਜ਼ੋ ਵਗੈਰਾ ਵੀ ਬਣਾ ਸਕਦੇ ਹੋਗੇ। ਇਹ ਵਾਲੀ ਰਹੂਗੀ ਸ਼ਰਟ ਤੇ ਪਲੱਸ ਨਾਲ ਤੁਸੀਂ ਦੁਪੱਟਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਖੁੱਲਾ ਡੁੱਲਾ ਦੁਪੱਟਾ ਹੈਗਾ। ਲਓ ਜੀ, ਇਦਾਂ ਮਤਲਬ ਡਿਜ਼ਾਈਨ ਹੋਇਆ ਹੋਇਆ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਦੇਖੋ। ਤੇ ਕਾਰਨਰ ਦੇ ਉੱਪਰ ਫਲਾਰ ਆ ਜਾਣਗੇ, ਸੈਂਟਰ ਦੇ ਵਿੱਚ ਇਸ ਤਰ੍ਹਾਂ ਫਲਾਰ ਆ ਜਾਣਗੇ, ਤੁਸੀਂ ਦੇਖ ਸਕਦੇ ਹੋਗੇ ਇਦਾਂ ਰੈਡੀ ਕੀਤਾ ਹੋਇਆ ਹੈਗਾ। ਤੇ ਪਲੱਸ ਸਾਈਡਾਂ ਤੇ ਦੇਖੋ ਇਦਾਂ ਫਲਾਰ ਆ ਜਾਣਗੇ। ਪਲੱਸ ਤੁਹਾਨੂੰ ਦੁਪੱਟਾ ਮਿਲ ਰਿਹਾ ਇਹਦੇ ਵਿੱਚ ਤੇ ਪਲੱਸ ਤੁਹਾਨੂੰ ਬਾਟਮ ਮਿਲ ਰਹੀ ਹੈਗੀ ਪਲੇਨ ਤੇ ਨਾਲ ਹੈਗੀ ਹੈ ਸ਼ਰਟ ਪ੍ਰਿੰਟਡ। ਤੇ ਪ੍ਰਾਈਸ ਇਹਦਾ ਰਹੂਗਾ ਜੀ 3000। ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਵਿਸਕੋ ਕਾਟਨ ਦੇ ਸੂਟ ਨੇਗੇ। ਸਟੱਫ ਕਾਟਨ ਸਿਲਕ ਵਰਗਾ ਪਿਆ, ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਹੈਗਾ। ਨੈਕਸਟ ਤੁਸੀਂ ਪ੍ਰਿੰਟ ਹੈ ਜਿਹੜੇ ਚੈੱਕ ਕਰ ਸਕਦੇ ਹੋਗੇ। ਨੈਕਸਟ ਸੂਟ ਤੁਸੀਂ ਚੈੱਕ ਕਰੋ, ਇਹ ਵਾਲਾ ਜੀ ਸੂਟ ਤੇ ਇਦਾਂ ਇਹਦੇ ਨਾਲ ਰਹੂਗੀ ਬਾਟਮ, ਇਹ ਵਾਲੀ ਬਾਟਮ ਰਹੂਗੀ ਤੇ ਇਹ ਵਾਲੀ ਰਹੂਗੀ ਸ਼ਰਟ, ਤੁਸੀਂ ਚੈੱਕ ਕਰ ਸਕਦੇ ਹੋਗੇ। ਦੁਪੱਟਾ ਇਹਦਾ ਮੈਂ ਤੁਹਾਨੂੰ ਓਪਨ ਕਰਕੇ ਦਿਖਾ ਦਿੰਨੀ ਆ। ਇੱਕ ਇੱਕ ਸੂਟ ਅਵੇਲੇਬਲ ਹੈ, ਇੱਕ ਤੋਂ ਵੱਧ ਨਹੀਂ ਹੈਗਾ।
ਇਦਾਂ ਦੁਪੱਟਾ ਬਣਿਆ ਹੋਇਆ, ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਸ਼ਾਨਦਾਰ ਦੁਪੱਟਾ ਬਣਿਆ ਹੋਇਆ। ਇਸ ਤਰ੍ਹਾਂ ਦੁਪੱਟਾ ਰਹੂਗਾ, ਠੀਕ ਹੈ ਜੀ। ਪ੍ਰਾਈਸ ਇਹਦਾ ਵੀ ਸੇਮ ਹੀ ਰਹੂਗਾ, 3000। ਜਿੰਨੇ ਵੀ ਮੈਂ ਤੁਹਾਨੂੰ ਸੂਟ ਸ਼ੋਅ ਕਰੂੰਗੀ, ਸਾਰਿਆਂ ਦਾ ਪ੍ਰਾਈਸ 3000 ਹੈ। ਨੈਕਸਟ ਤੁਸੀਂ ਪ੍ਰਿੰਟ ਦੇਖ ਸਕਦੇ ਹੋ, ਇਹ ਸ਼ਰਟ ਰਹੂਗੀ। ਇਸ ਤਰ੍ਹਾਂ ਇਹ ਵਾਲੀ ਸ਼ਰਟ ਬਣੀ ਹੋਈ ਹੈ। ਬਿਲਕੁਲ ਪਰਫੈਕਟ ਕਲਰ ਆ ਰਹੇ ਨੇਗੇ, ਮੇਰੀ ਸਾਈਡ ਬਿਲਕੁਲ ਪਰਫੈਕਟ ਨੇਗੇ ਇਦਾਂ। ਤੇ ਪਲੱਸ ਇਹਦੇ ਨਾਲ ਹੈਗੀ ਹੈ ਪਲੇਨ ਬਾਟਮ ਹੈ ਤੇ ਨਾਲ ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ। ਲਓ ਜੀ, ਇਦਾਂ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਹੈਗਾ। ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਇਹ ਵਾਲੀ ਰਹੇਗੀ ਸ਼ਰਟ। ਇਦਾਂ ਇਹ ਸ਼ਰਟ ਬਣੀ ਹੋਈ ਹੈਗੀ ਇਸ ਤਰ੍ਹਾਂ, ਦੇਖੋ, ਤੁਸੀਂ ਦੇਖ ਸਕਦੇ ਹੋਗੇ। ਤੇ ਨਾਲ ਹੈਗੀ ਇਸ ਤਰ੍ਹਾਂ ਸਲਵਾਰ ਬਣੀ ਹੋਈ ਹੈਗੀ ਇਸ ਤਰ੍ਹਾਂ ਪਲੇਨ। ਇਦਾਂ ਦੇਖੋ, ਮਤਲਬ ਸ਼ਰਟ ਬਣੀ ਹੋਈ ਹੈ ਤੇ ਪਲੱਸ ਨਾਲ ਹੈਗਾ ਦੁਪੱਟਾ। ਇਸ ਤਰ੍ਹਾਂ ਇਹਦਾ ਦੁਪੱਟਾ ਬਣਿਆ ਹੋਇਆ, ਦੇਖੋ। ਬਹੁਤ ਦੁਪੱਟੇ ਵੀ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ। ਜਿੰਨੀ ਸੋਹਣੀ ਪ੍ਰਿੰਟਿੰਗ ਹੈ, ਉਨੇ ਸੋਹਣੇ ਦੁਪੱਟੇ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੇ ਨੇ ਦੇਖੋ। ਤੇ ਲਾਸਟ ਸੂਟ ਤੁਸੀਂ ਚੈੱਕ ਕਰ ਸਕਦੇ ਹੋ ਵੀ ਲਾਸਟ। ਲਓ ਜੀ, ਪਿੰਕ ਕਲਰ ਆ ਜਾਊਗਾ। ਇੱਕ ਇਹਦੇ ਵਿੱਚ ਯੈਲੋ ਹੈ, ਇੱਕ ਪਿੰਕ ਹੈ। ਦੇਖੋ, ਇਹ ਪਿੰਕ ਕਲਰ ਕੰਬੀਨੇਸ਼ਨ ਵੀ ਤੁਸੀਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ।
ਇਸ ਤਰ੍ਹਾਂ ਦੇਖੋ, ਠੀਕ ਹੈ ਜੀ। ਤੇ ਨਾਲ ਹੈਗੀ ਹੈ ਇਦਾਂ ਬਾਟਮ ਬਣੀ ਹੋਈ ਹੈ, ਪਲੇਨ ਬਾਟਮ ਰਹੂਗੀ। ਤੇ ਦੁਪੱਟਾ ਵੀ ਇਹਦਾ ਬਹੁਤ ਜ਼ਿਆਦਾ ਸੋਹਣਾ ਸ਼ਾਨਦਾਰ ਦੁਪੱਟਾ ਰੈਡੀ ਹੋਇਆ ਹੋਇਆ ਹੈਗਾ। ਇਸ ਤਰ੍ਹਾਂ ਦੇਖੋ ਜੀ, ਇਦਾਂ ਦੁਪੱਟਾ ਰੈਡੀ ਹੋਇਆ ਹੈ। ਇਦਾਂ ਦੇਖੋ, ਖੁੱਲੇ ਡੁੱਲੇ ਦੁਪੱਟੇ ਨੇ ਬਿਲਕੁਲ। 2.5 ਮੀਟਰ ਲੈਂਥ ਹੈਗੀ, 44 ਇੰਚ ਪਣਾ ਹੈਗਾ ਇਹਨਾਂ ਦਾ ਤੇ ਬਹੁਤ ਖੁੱਲੇ ਡੁੱਲੇ ਦੁਪੱਟੇ ਨੇਗੇ। ਕਲਰ ਤੁਸੀਂ ਕੋਈ ਵੀ ਲੈ ਸਕਦੇ ਹੋਗੇ, ਕੋਈ ਵੀ ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ ਹੈਗਾ ਤੁਸੀਂ ਸਿਲੈਕਟ ਕਰ ਸਕਦੇ ਹੋਗੇ, ਜਿਵੇਂ ਦਾ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ। ਸੂਟ ਸਾਰੇ ਆਪਣੇ ਕੋਲੇ 5 ਤੋਂ 6 ਅਵੇਲੇਬਲ ਨੇਗੇ ਤੇ ਰਿਪੀਟ ਨਹੀਂ ਹੈਗੇ ਸੂਟ, ਨਾ ਹੀ ਰਿਪੀਟ ਮਿਲਣ। ਤੇ ਆਪਣਾ ਫਾਸਟਲੀ ਆਰਡਰ ਕਰ ਸਕਦੇ ਹੋਗੇ ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ। ਕਾਫੀ ਭੈਣਾਂ ਰਹਿ ਜਾਂਦੀਆਂ ਨੇਗੀਆਂ ਤੇ ਉਹਨਾਂ ਲਈ ਸੌਰੀ ਹੈ ਨਾ। ਨੈਕਸਟ ਵੀਡੀਓ ਤੁਸੀਂ ਦੇਖਦੇ ਰਿਹਾ ਕਰੋ, ਜਿੱਦਾਂ ਕਿ ਕੱਲ ਆਪਾਂ ਕੁਝ ਹੋਰ ਪਾਇਆ ਸੀਗਾ ਤੇ ਅੱਜ ਆਪਾਂ ਕੁਝ ਹੋਰ ਨਵੇਂ ਤੋਂ ਨਵਾਂ ਕੁਝ ਲੈ ਕੇ ਆਉਣੇ ਆਂਗੇ। ਜਿਵੇਂ ਜਿਵੇਂ ਤੁਹਾਨੂੰ ਪਸੰਦ ਆ ਰਿਹਾ ਹੈਗਾ, ਤੁਸੀਂ ਉੱਦਾਂ ਆਰਡਰ ਹੈਗਾ ਜਿਹੜਾ ਕਰ ਸਕਦੇ ਹੋਗੇ। ਜਿਵੇਂ ਕਿ ਇਹ ਸੂਟ ਦੇ ਵਿੱਚ ਦੋ ਕਲਰ ਨੇਗੇ ਹਨਾ, ਤੇ ਅਲੱਗ-ਅਲੱਗ ਕਲਰ ਨੇਗੇ। ਜੇ ਕਿਸੇ ਭੈਣ ਨੂੰ ਯੈਲੋ ਨਹੀਂ ਮਿਲਦਾ ਹੈਗਾ ਤਾਂ ਤੁਸੀਂ ਪਿੰਕ ਲੈ ਸਕਦੇ ਹੋ, ਜੇ ਪਿੰਕ ਨਹੀਂ ਮਿਲਦਾ ਤਾਂ ਤੁਸੀਂ ਯੈਲੋ ਲੈ ਸਕਦੇ ਹੋ, ਕਿਉਂਕਿ ਦੋਨੇ ਸੂਟ ਹੀ ਆਪੋ ਆਪਣੀ ਜਗ੍ਹਾ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਪਾ ਰਹੇ ਨੇਗੇ। ਉਹ ਆਪਣੀ ਜਗ੍ਹਾ ਕਲਰ ਬਹੁਤ ਜ਼ਿਆਦਾ ਸੋਹਣਾ ਤੇ ਇਹ ਆਪਣੀ ਜਗ੍ਹਾ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।